ਜੋ ਬੋਲੇ ਸੋ ਨਿਰਭੈ, ਸ੍ਰੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਕੀ ਜੈ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਸ਼ਹੀਦਾਂ ਦੇ ਸਰਤਾਜ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਠੰਡੇ ਮਿੱਠੇ ਪਾਣੀ ਦੀ ਛਬੀਲ ਦਾ ਪ੍ਰਬੰਧ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਔਰ ਸੰਗਤਾਂ ਦੇ ਸਹਿਯੋਗ ਨਾਲ ਕੀਤਾ ਜਾ ਰਿਹਾ ਹੈ। ਸੋ ਸ੍ਰੀ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਕਮੇਟੀ ਔਰ ਸੰਗਤਾਂ ਦੇ ਸਹਿਯੋਗ ਨਾਲ ਕੀਤਾ ਜਾ ਰਿਹਾ ਹੈ। ਸੋ ਵੱਖ-ਵੱਖ ਸੇਵਾਦਾਰ ਲੱਗੇ ਹੋਏ। ਇਹ ਸਾਡੇ ਚਰਨਜੀਤ ਜੀ ਜੋ ਚੀਨੀ ਘੋਲਣ ਦਾ ਕੰਮ ਕਰ ਰਹੇ ਆ। ਇਹ ਕਾਲਕਾ ਜੀ ਤੋਂ ਸੇਵਾਦਾਰ ਆਉਂਦੇ ਆ। ਅਮਿਤ ਜੀ ਜੋ ਕਿ ਪਾਣੀ ਦੀ ਸਪਲਾਈ ਸਾਰੇ ਮਿਊਰ ਵੀ ਭਰ ਕੇ ਰੱਖ ਰਹੇ ਆ ਬੋਤਲਾਂ ਭਰਨ ਵਾਸਤੇ। ਸੋ ਇੱਧਰ ਸਾਡੇ ਕਾਲਕਾ ਜੀ ਤੋਂ ਸੇਵਾਦਾਰ ਆਏ ਹਨ। ਸੋ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ, ਸ਼ਹੀਦਾਂ ਦੇ ਸਰਤਾਜ ਨੂੰ ਕੋਟੀ ਕੋਟੀ ਨਮਨ ਕਰਦੇ ਹਾਂ ਉਹਨਾਂ ਦੇ ਸ਼ਹੀਦੀ ਦਿਹਾੜੇ ਤੇ। ਸੋ ਠੰਡੇ ਮਿੱਠੇ ਪਾਣੀ ਦੀ ਛਬੀਲ। ਸੋ ਸੰਗਤਾਂ ਵੀ ਪਹੁੰਚ ਰਹੀਆਂ। ਉਹਨੇ ਇਧਰ ਰੱਖ ਦਿਓ ਭਾਜੀ। ਮੈਂ ਜੇ ਕਿਸੇ ਨੇ ਬੋਤਲ ਭਰਨੀ, ਉਹਨਾਂ ਨੇ ਆਪਣੇ ਆਪ ਬੋਤਲ ਭਰੋ। ਮਿਓਰ ਜਾ ਕੇ ਰੱਖਤਾ ਸਹੀ ਹੈ। ਬੋਤਲ ਇੱਧਰ ਭਾਜੀ, ਬੋਤਲ ਇੱਧਰ ਆਪਣੇ ਆਪ ਭਰੋ। ਸੋ ਸੰਗਤਾਂ ਦੇ ਬੋਤਲਾਂ ਭਰਨ ਵਾਸਤੇ ਵੀ ਮਿਊਰ ਜੱਗ ਭਰ ਕੇ ਰੱਖ ਦਿੱਤਾ। ਅੱਜ ਬਾਰਿਸ਼ ਵੀ ਆਊਗੀ, ਬੱਦਲਵਾਈ ਤਾਂ ਬਹੁਤ ਬਣੀ ਹੈ। ਆਸਮਾਨ ਦੇ ਵਿੱਚ ਬੱਦਲਵਾਈ ਬਣੀ, ਅੱਜ ਧੁੱਪ ਨਹੀਂ ਚੜ੍ਹੀ, ਗਰਮੀ ਤਾਂ ਘੱਟ ਹੀ ਹੈ। ਕੱਲ੍ਹ ਬਹੁਤ ਜ਼ਿਆਦਾ ਗਰਮੀ ਸੀ, ਕੱਲ੍ਹ ਤਾਂ ਗਰਮੀ ਇੰਨੀ ਸੀ ਕਿ ਚੱਕਰ ਆ ਰਹੇ ਸੀ।
ਸੋ ਸੇਵਾਦਾਰ ਵੀ ਹੁੰਮ ਹੁਮਾ ਕੇ ਸੇਵਾ ਕਰ ਰਹੇ ਆ।